ਚਲੋ ਕਰਾ ਦਿਓ।
680 ਵਧ ਗਈ ਆਪਾਂ ਬੂਥ ਚੋਂ।
ਚਲੋ। Very good, very good. ਸੋ ਧੰਨਵਾਦ ਬਹੁਤ ਬਹੁਤ।
ਤੁਹਾਨੂੰ ਵੀ ਦਿਖ ਰਿਹਾ। ਅਸਲ 'ਚ ਇਹ ਜਿਹੜੀ ਜਿੱਤ ਹੋਈ ਹੈ ਨਾ ਜੀ, ਇਹ ਸਾਰੇ ਗਿੱਦੜਬਾਹਾ ਦੀ ਜਿੱਤ ਹੋਈ ਹੈ, ਇੱਕ ਬੰਦੇ ਦੀ ਨਹੀਂ ਇਹ ਜਿੱਤ। ਅੱਜ ਸਾਰਾ ਸਾਡਾ ਇਲਾਕਾ ਹੀ ਜਿੱਤਿਆ ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਇੱਕ ਖੁਸ਼ੀ ਆ ਸਾਰਿਆਂ ਦੇ ਵਿੱਚ।
ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ, ਬਹੁਤ ਕੁਝ ਕੀਤਾ,
ਮਾਈਕ ਫੜਾ ਦੋਗੇ ਇਹਨੂੰ?
ਤੱਕ ਪਾੜੇ।
ਹਾਂ ਹਾਂ
ਬੜਾ ਕੁਝ ਕਰ ਲਾ। ਪਰ ਇਹ ਲੱਗਦਾ ਹੈ ਕਿ ਸਬਕ ਮਿਲ ਗਿਆ ਉਹਨਾਂ ਨੂੰ ਗਿੱਦੜਬਾਹਾ ਦੇ ਲੋਕਾਂ ਨੇ ਦੇ ਦਿੱਤਾ।
ਦੇਤਾ ਜੀ ਪੂਰਾ ਐਨ ਦਿਖ ਰਿਹਾ ਸਰ। ਇੱਕ ਅਮਨ ਜੀ ਦੀ, ਇੱਕ ਆਪਦੀ। ਅਮਨ ਜੀ ਤੋਂ ਆਇਆ ਨਹੀਂ ਗਿਆ ਉਹਨਾਂ ਦੀ ਥਾਂ ਤੇ ਵੀ ਆਪਦੀ ਪਾਈ ਤੇ ਫਿਰ ਆਪਦੀ ਦਬਾਉਣੀ।
ਜੀ। ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਨੇ ਜੀ।
ਆ ਰਹੇ ਆ, ਆ ਰਹੇ ਆ।
ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ? ਕਿਉਂਕਿ ਹੁਣ ਜਸ਼ਨ ਦੀਆਂ ਤਿਆਰੀਆਂ ਨੇ, ਬਾਹਰ ਵਰਕਰ ਇੰਨੇ ਜ਼ਿਆਦਾ ਨੇ, ਕਹਿੰਦੇ ਬਾਹਰ ਗੇਟ ਖੋਲ੍ਹਣਾ ਵੀ ਮੁਸ਼ਕਲ ਹੋਇਆ ਪਿਆ।
ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ।
ਲਾਡੀ ਸਾਹਿਬ ਤਾਂ ਆਪ ਕਹਿੰਦੇ ਸਭ ਤਾਂ ਆਪ ਜੀ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦੇ ਲੋਕ ਬੜੇ ਲੋਕਾਂ ਨੇ ਪਿਆਰ ਦਿੱਤਾ ਇੱਥੇ।
ਹਾਂ, ਬਹੁਤ ਪਿਆਰ ਦਿੱਤਾ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਿਰ ਝੁਕ ਜਾਂਦਾ ਜੀ ਮੇਰਾ ਇਹਨਾਂ ਦੇ ਪਿਆਰ ਦੇ ਅੱਗੇ।
ਜੀ।
ਮੈਂ ਆਪਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ।
ਜੀ, ਹੁਣ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਜੀ, ਤਾਂ ਹੁਣ ਵੱਡੀ ਜ਼ਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ, ਕਿਉਂਕਿ ਲੋਕਾਂ ਨੂੰ ਆਸ ਬੜੀ ਹੈ ਜੀ।
ਬਿਲਕੁਲ ਕਰਾਂਗੇ ਸਭ ਦਾ ਕੰਮ ਕਰਾਂਗੇ ਅਸੀਂ।
ਜੀ।
ਕਰਾਂਗੇ ਜੀ, ਕਰਾਂਗੇ।
ਪੰਜਾਬ ਦੇ ਵਿੱਚ ਬੜਾ ਵਧੀਆ ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਜੀ ਤਿੰਨ ਸੀਟਾਂ ਦੇ ਉੱਤੇ।
ਜੀ।
ਬੜੇ ਦਿੱਗਜ ਸੀ, ਹਾਲਾਂਕਿ ਇਹ ਵੀ ਵੱਡੇ ਲੀਡਰ ਸੀ, ਡੇਰਾ ਬਾਬਾ ਨਾਨਕ ਵੀ ਸੀ। ਲੱਗਦਾ ਕਿ ਮੈਂਡੇਟ ਕਿਤੇ ਨਾ ਕਿਤੇ ਸਰਕਾਰ ਕਰ ਰਹੀ ਹੈ ਲੋਕਾਂ ਨੂੰ ਲੈ ਕੇ?
ਆਬਵੀਅਸਲੀ ਗਵਰਨਮੈਂਟ ਦਾ ਬੜਾ ਵੱਡਾ ਰੋਲ ਹੈ ਜੀ। ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਆਮ ਆਦਮੀ ਪਾਰਟੀ ਨੂੰ ਜਿਹੜੇ ਬਦਨਾਮ ਕਰ ਰਹੇ ਸੀ, ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ ਲੋਕ। ਹਾਂ।
ਗਿੱਦੜਬਾਹਾ ਦੇ ਲੋਕਾਂ ਨੂੰ ਆਖਿਰ ਚ ਕੀ ਕਹਿਣਾ ਚਾਹੋਗੇ?
ਬਾਈ ਜੀ, ਕੁਰਸੀ।
ਚਲੋ ਬਾਈ।
Thank you, thank you, thank you, thank you. ਦਿਨ ਰਾਤ ਕਰਦਾ ਰਵਾਂ, ਕਰੋੜਾਂ ਵਾਰੀ ਸ਼ੁਕਰ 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 ਸ਼ੁਕਰ, ਉਹ ਵੀ ਥੋੜਾ ਪੈ ਜੀ ਇਹਨਾਂ ਦੇ ਅੱਗੇ।
ਬਿਲਕੁਲ ਪੈ ਗਈ ਸੀ।
ਨੀਚੇ ਦੇਖ ਕੇ।
ਸਰ, ਸਬਰ
ਯਾਰ ਪਿੱਛੇ ਕਰ ਲਾ ਵੀਰੇ ਤਾਰ।
ਮਿੱਠਾ ਦਿਖ ਰਿਹਾ, ਤੁਹਾਨੂੰ ਵੀ ਦਿਖ ਰਿਹਾ। ਅਸਲ 'ਚ ਇਹ ਜਿਹੜੀ ਜਿੱਤ ਹੋਈ ਹੈ ਨਾ ਜੀ, ਇਹ ਸਾਰੇ ਗਿੱਦੜਬਾਹਾ ਦੀ ਜਿੱਤ ਹੋਈ ਹੈ, ਇੱਕ ਬੰਦੇ ਦੀ ਨਹੀਂ ਇਹ ਜਿੱਤ। ਅੱਜ ਸਾਰਾ ਸਾਡਾ ਇਲਾਕਾ ਹੀ ਜਿੱਤਿਆ ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਇੱਕ ਖੁਸ਼ੀ ਆ ਸਾਰਿਆਂ ਦੇ ਵਿੱਚ।
ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ, ਬਹੁਤ ਕੁਝ ਕੀਤਾ,
ਮਾਈਕ ਫੜਾ ਦੋਗੇ ਇਹਨੂੰ?
ਤੱਕ ਪਾੜੇ।
ਹਾਂ ਹਾਂ
ਬੜਾ ਕੁਝ ਕਰ ਲਾ। ਪਰ ਇਹ ਲੱਗਦਾ ਹੈ ਕਿ ਸਬਕ ਮਿਲ ਗਿਆ ਉਹਨਾਂ ਨੂੰ ਗਿੱਦੜਬਾਹਾ ਦੇ ਲੋਕਾਂ ਨੇ ਦੇ ਦਿੱਤਾ।
ਦੇਤਾ ਜੀ ਪੂਰਾ ਐਨ ਦਿਖ ਰਿਹਾ।